inqlabi sada rahh ਦੇ ਸਾਰੇ ਪਾਠਕਾਂ ਤੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਜਿਹੜਾ ਲੇਖ ਅਸੀਂ ਵਿਚਾਰਨ ਜਾ ਰਹੇ ਹਾਂ, ਉਸ ਦੀ ਮਹੱਤਤਾ ਅੱਜ ਦੇ ਦਿਨਾਂ ਵਿੱਚ ਬਹੁਤ ਜ਼ਿਆਦਾ ਹੈ। ਇਸ ਕਰਕੇ ਇਸ ਲੇਖ ਨੂੰ ਬਹੁਤ ਹੀ ਧਿਆਨ ਨਾਲ ਸੁਣਿਓ, ਕਿਉਂਕਿ ਅੱਜ ਜਿਹੜੀ ਸਥਿਤੀ ਬਣੀ ਹੋਈ ਹੈ ਪੂਰੇ ਵਿਸ਼ਵ ਦੇ ਵਿੱਚ, ਜਿਹੜੀਆਂ ਵਿਸ਼ਵ ਦੀਆਂ ਨਿਗਾਹਾਂ ਜਿਹੜੀਆਂ ਨੇ, ਉਹ ਅਮਰੀਕਾ ਤੇ ਟਿਕੀਆਂ ਹੋਈਆਂ ਨੇ। ਅਮਰੀਕਾ ਦੇ ਨਵੇਂ ਰਾਸ਼ਟਰਪਤੀ, ਨਵੇਂ ਨਹੀਂ, ਪਹਿਲਾਂ ਵੀ ਰਹਿ ਚੁੱਕੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੁਰਸੀ ਸੰਭਾਲਦਿਆਂ ਹੀ ਬਹੁਤ ਸਾਰੇ ਜਿਹੜੇ ਐਲਾਨ ਕੀਤੇ ਨੇ ਤੇ ਉਹਨਾਂ ਵਿੱਚੋਂ ਬਹੁਤ ਸਾਰਿਆਂ ਨੂੰ ਅਮਲੀ ਜਾਮਾ ਪਹਿਨਾਉਣ ਵੱਲ ਵੀ ਵਧ ਰਿਹਾ ਹੈ। ਸੋ ਇਹਨਾਂ ਸਾਰੇ ਹਾਲਾਤਾਂ ਤੇ ਵਿਚਾਰ ਚਰਚਾ ਕਰਨ ਲਈ ਅੱਜ ਅਸੀਂ ਲੇਖ ਪੜ੍ਹਨ ਜਾ ਰਹੇ ਹਾਂ, ਸੰਸਾਰ ਸਥਿਤੀ ਅਤੇ ਟਰੰਪ ਦੇ ਦਬਾਕੜੇ। ਅਮਰੀਕੀ ਰਾਸ਼ਟਰਪਤੀ ਦੀਆਂ ਪਿਛਲੀਆਂ ਚੋਣਾਂ ਵਿੱਚ ਹਾਰਨ ਵਾਲੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਵਾਰ ਚੋਣ ਜਿੱਤ ਕੇ ਰਾਸ਼ਟਰਪਤੀ ਦਾ ਅਹੁਦਾ ਸੰਭਾਲ ਲਿਆ ਹੈ। ਅਮਰੀਕੀ ਰਾਸ਼ਟਰਪਤੀ ਦੀ ਚੋਣ ਉਸ ਸਮੇਂ ਹੋਈ ਜਦੋਂ ਸਾਮਰਾਜੀ ਜਮਾਤ ਤਿੱਖੀਆਂ ਅੰਦਰੂਨੀ ਵਿਰੋਧਤਾਈਆਂ ਅਤੇ ਟਕਰਾਵਾਂ ਦਾ ਸਾਹਮਣਾ ਕਰ ਰਹੀ ਹੈ। ਸਾਮਰਾਜੀ ਸੰਸਾਰ ਦਾ ਸਰੂਪ ਨਿੱਖਰਵੇਂ ਰੂਪ ਵਿੱਚ ਬਹੁ ਧਰੁਵੀ ਹੈ। ਸੰਸਾਰ ਮੰਡੀ ਦੀ ਮੁੜ ਵੰਡ ਅਤੇ ਵੱਡੇ ਹਿੱਸੇ ਤੇ ਕਬਜ਼ਾ ਕਰਨ ਦੀ ਦੌੜ ਵਿੱਚ ਸਾਮਰਾਜੀ ਤਾਕਤਾਂ ਖਹਿ ਰਹੀਆਂ ਹਨ ਅਤੇ ਇਹ ਖਹਿ ਆਰਥਿਕ ਖੇਤਰ ਤੋਂ ਅੱਗੇ ਵੱਧ ਕੇ ਅਸਿੱਧੇ ਮਿਲਟਰੀ ਟਕਰਾਅ ਦੇ ਰੂਪ ਵਿੱਚ ਸਾਹਮਣੇ ਆ ਰਹੀ ਹੈ। ਪੂਰਬੀ ਯੂਰਪ ਵਿੱਚ ਯੂਕਰੇਨ ਅਤੇ ਮੱਧ ਪੂਰਬ ਏਸ਼ੀਆ ਵਿੱਚ ਇਹ ਸਾਹਮਣੇ ਹੈ। ਦੂਸਰੇ, ਇਹ ਚੋਣ ਉਸ ਸਮੇਂ ਆਈ ਹੈ ਜਦੋਂ ਸਾਮਰਾਜੀ ਸੰਸਾਰ ਗਹਿਰੇ ਆਰਥਿਕ ਸੰਕਟ ਵਿੱਚੋਂ ਲੰਘ ਰਿਹਾ ਹੈ। 2008 ਵਿੱਚ ਸ਼ੁਰੂ ਹੋਇਆ ਵੱਡਾ ਮੰਦਵਾੜਾ ਅੱਗੇ ਪਿੱਛੇ ਹੁੰਦਾ, ਵਧਦਾ ਘਟਦਾ ਅਜੇ ਤੱਕ ਜਾਰੀ ਹੈ। ਸਾਮਰਾਜੀ ਸ਼ਕਤੀਆਂ ਵਿਚਕਾਰ ਤਿੱਖੀ ਹੋਈ ਖਹਿ ਨੇ ਇਸ ਨੂੰ ਹੋਰ ਤੇਜ਼ ਤੇ ਗਹਿਰਾ ਕੀਤਾ ਹੈ। ਵਿਸ਼ੇਸ਼ ਕਰਕੇ ਯੂਕਰੇਨ ਵਿੱਚ ਰੂਸ ਨਾਟੋ ਜੰਗ ਦਾ ਇਸ ਵਿੱਚ ਰੋਲ ਹੈ। ਇਸ ਜੰਗ ਨੇ ਖਾਸ ਕਰਕੇ ਯੂਰਪੀ ਮੁਲਕਾਂ ਦੀ ਆਰਥਿਕਤਾ ਤੇ ਖਾਸੀ ਸੱਟ ਮਾਰੀ ਹੈ। ਅਮਰੀਕੀ ਚੌਧਰ ਤਹਿਤ ਨਾਟੋ ਮੁਲਕਾਂ ਵੱਲੋਂ ਰੂਸ ਤੇ ਲਾਈਆਂ ਪਾਬੰਦੀਆਂ ਕਾਰਨ ਯੂਰਪ ਲਈ ਤੇਲ, ਗੈਸ, ਊਰਜਾ ਅਤੇ ਅਨਾਜ ਦੀ ਸਪਲਾਈ ਪ੍ਰਭਾਵਿਤ ਹੋਈ ਹੈ। ਪੂਰੇ ਪੱਛਮ ਵਿੱਚ ਮਹਿੰਗਾਈ ਰਫ਼ਤਾਰ ਨਾਲ ਵਧੀ ਹੈ। ਇਸ ਦੇ ਹੱਲ ਲਈ ਨਵ ਉਦਾਰਵਾਦੀ ਫਾਰਮੂਲਾ ਲਾਗੂ ਕਰਦਿਆਂ ਬਾਜ਼ਾਰ ਵਿੱਚ ਪੈਸੇ ਦੀ ਮਾਤਰਾ ਘਟਾਉਣ ਲਈ ਵਿਆਜ ਦਰਾਂ ਵਿੱਚ ਗਿਣਨਯੋਗ ਵਾਧਾ ਕੀਤਾ ਹੈ। ਇਸ ਨਾਲ ਲੋਕਾਂ ਦੀ ਖਰੀਦ ਸ਼ਕਤੀ ਨੂੰ ਖੋਰਾ ਲੱਗਿਆ ਹੈ ਅਤੇ ਨਿਵੇਸ਼ ਪ੍ਰਭਾਵਿਤ ਹੋਇਆ ਹੈ। ਇਸ ਨੇ ਆਰਥਿਕ ਸੰਕਟ ਨੂੰ ਜਰਬਾਂ ਦਿੱਤੀਆਂ ਹਨ। ਇਸ ਹਾਲਤ ਵਿੱਚੋਂ ਲੰਘਦਿਆਂ ਅਮਰੀਕੀ ਹਾਕਮ ਬਹੁ ਧਰੁਵੀ ਸੰਸਾਰ ਨੂੰ ਮੁੜ ਇੱਕ ਧਰੁਵੀ ਬਣਾਉਣ ਲਈ ਯਤਨਸ਼ੀਲ ਹਨ। ਯੂਕਰੇਨ ਵਿੱਚ ਪ੍ਰੌਕਸੀ, ਭਾਵ ਅਸਿੱਧੀ ਜੰਗ ਅਤੇ ਮੱਧ ਪੂਰਬ ਵਿੱਚ ਇਸ ਦਾ ਰੋਲ ਅਮਰੀਕੀ ਹਾਕਮਾਂ ਦੇ ਇਸੇ ਉਦੇਸ਼ ਦੀ ਸ਼ਾਦੀ ਭਰਦੇ ਹਨ।
ਅੱਜ ਜਦੋਂ ਡੋਨਾਲਡ ਟਰੰਪ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਗੱਦੀ ਨਸ਼ੀਨ ਹੋਇਆ, ਤਾਂ ਉਸ ਦੇ ਸਾਹਮਣੇ ਅੰਦਰੂਨੀ ਤੇ ਬਾਹਰੀ ਦੋਵੇਂ ਕਿਸਮ ਦੀਆਂ ਚੁਣੌਤੀਆਂ ਹਨ। ਦੇਸ਼ ਦੇ ਅੰਦਰ ਉਸ ਦੇ ਸਾਹਮਣੇ ਆਰਥਿਕਤਾ ਨੂੰ ਪੈਰਾਂ ਸਿਰ ਕਰਨ ਦੀ ਚੁਣੌਤੀ ਹੈ। ਇਸ ਤੋਂ ਬਿਨਾਂ ਅਮਰੀਕਾ ਇਸ ਸਮੇਂ ਬੁਰੀ ਤਰ੍ਹਾਂ ਵੰਡੀ ਹੋਈ ਕੌਮ ਹੈ। ਜੇਕਰ ਗਹਿਰਾਈ ਵਿੱਚ ਵੇਖਿਆ ਜਾਵੇ ਤਾਂ ਟਰੰਪ ਦੀ ਜਿੱਤ ਦਾ ਪਾੜਾ ਬਹੁਤ ਜ਼ਿਆਦਾ ਨਹੀਂ, ਪਰ ਅਮਰੀਕਾ ਦੀ ਚੋਣ ਪ੍ਰਣਾਲੀ ਕਰਕੇ ਇਹ ਬਹੁਤ ਵੱਡਾ ਜਾਪਦਾ ਹੈ। ਦੂਸਰੇ, ਅਮਰੀਕਾ ਦੀ ਗੈਰ ਗੋਰੀ ਵਸੋਂ ਪੂਰੀ ਤਰ੍ਹਾਂ ਟਰੰਪ ਦੇ ਵਿਰੁੱਧ ਹੈ। ਕੈਲੀਫੋਰਨੀਆ ਜਿਹੇ ਸੂਬਿਆਂ ਵਿੱਚ, ਜਿੱਥੇ ਵੱਡੀ ਗਿਣਤੀ ਵਿੱਚ ਗੈਰ ਗੋਰੇ ਲੋਕਾਂ ਦੀ ਹੈ, ਉੱਥੇ ਟਰੰਪ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਜਦੋਂ ਆਪਣੇ ਸਹੁੰ ਚੁੱਕ ਸਮਾਗਮ ਉਪਰੰਤ ਟਰੰਪ ਉੱਥੇ ਇਕੱਤਰ ਲੋਕਾਂ ਨੂੰ ਸੰਬੋਧਨ ਕਰਦਿਆਂ ਪ੍ਰਵਾਸ ਅਤੇ ਪ੍ਰਵਾਸੀਆਂ ਵਿਰੁੱਧ ਨੀਤੀਆਂ ਦਾ ਐਲਾਨ ਕਰ ਰਿਹਾ ਸੀ, ਤਾਂ ਐਨ ਉਸੇ ਸਮੇਂ ਸ਼ਿਕਾਗੋ ਵਿੱਚ ਟਰੰਪ ਦੀਆਂ ਇਹਨਾਂ ਪ੍ਰਵਾਸ ਵਿਰੋਧੀ ਨੀਤੀਆਂ ਵਿਰੁੱਧ ਪ੍ਰਦਰਸ਼ਨ ਹੋ ਰਿਹਾ ਸੀ। ਇਸ ਕਰਕੇ ਆਪਣੀਆਂ ਨੀਤੀਆਂ ਲਈ ਅਮਰੀਕੀ ਲੋਕਾਂ ਦੀ ਹਮਾਇਤ ਪ੍ਰਾਪਤ ਕਰਨਾ ਵੀ ਟਰੰਪ ਸਾਹਮਣੇ ਚੁਣੌਤੀ ਹੈ। ਦੂਸਰੇ, ਕੌਮਾਂਤਰੀ ਖੇਤਰ ਵਿੱਚ ਵੀ ਚੁਣੌਤੀਆਂ ਘੱਟ ਗੰਭੀਰ ਨਹੀਂ ਹਨ। ਬਹੁਤ ਧਰੁਵੀ ਸੰਸਾਰ ਵਿੱਚ ਅਮਰੀਕਾ ਦੀ ਮੁੜ ਕੇ ਸਰਦਾਰੀ ਬਹਾਲ ਕਰਨਾ ਇੱਕ ਅਸੰਭਵ ਜਿਹੀ ਚੁਣੌਤੀ ਹੈ। ਯੂਕਰੇਨ ਜੰਗ ਕਾਰਨ ਜਿੱਥੇ ਜੋ ਬਾਈਡਨ ਨੇ ਯੂਰਪ ਨੂੰ ਆਪਣੇ ਨਾਲ ਲਾ ਲਿਆ ਸੀ, ਉਹ ਯੂਰਪ ਹੁਣ ਫਿਰ ਪਿੱਛੇ ਹਟਦਾ ਨਜ਼ਰ ਆ ਰਿਹਾ ਹੈ। ਇਸ ਕਰਕੇ ਪੂਰੇ ਸੰਸਾਰ ਵਿੱਚ ਹੀ ਨਹੀਂ, ਇਕੱਲੇ ਪੱਛਮ ਵਿੱਚ ਆਪਣੀ ਚੌਧਰ ਸਥਾਪਿਤ ਕਰਨਾ ਵੀ ਉਸ ਲਈ ਮੁਸ਼ਕਲ ਚੁਣੌਤੀ ਹੋਵੇਗਾ। ਉਸ ਨੇ ਤੀਜੀ ਸੰਸਾਰ ਜੰਗ ਨੂੰ ਰੋਕਣ ਅਤੇ ਜੰਗਾਂ ਖਤਮ ਕਰਨ ਲਈ ਵੀ ਐਲਾਨ ਕੀਤਾ ਹੈ, ਪਰ ਇਹ ਸਾਮਰਾਜੀ ਸ਼ਕਤੀਆਂ ਵਿੱਚ ਤਿੱਖੀਆਂ ਹੋ ਰਹੀਆਂ ਵਿਰੋਧਤਾਈਆਂ ਦਾ ਸਿੱਟਾ ਹੈ। ਇਹਨਾਂ ਵਿਰੋਧਤਾਈਆਂ ਨਾਲ ਨਜਿੱਠਣਾ ਕਿਸੇ ਇਕੱਲੇ ਕਾਰੇ ਦੇ ਵੱਸ ਦੀ ਗੱਲ ਨਹੀਂ। ਟਰੰਪ ਅਮਰੀਕਾ ਦੀ ਧੁਰ ਸੱਜੇ ਪੱਖ ਦੀ ਰਾਜਨੀਤੀ ਦਾ ਪ੍ਰਤੀਨਿਧੀ ਹੈ। ਹਰ ਸੱਜੇ ਪੱਖੀ ਦਾ ਪ੍ਰਧਾਨ ਪੈਂਤੜਾ ਕੌਮੀ ਸ਼ਾਵਨਵਾਦ ਹੁੰਦਾ ਹੈ। ਉਹ ਚਾਹੇ ਹਿਟਲਰ ਸੀ, ਚਾਹੇ ਨਰਿੰਦਰ ਮੋਦੀ, ਚਾਹੇ ਲੀ ਪੇਲ ਹੋਵੇ, ਚਾਹੇ ਫਿਰ ਡੋਨਾਲਡ ਟਰੰਪ ਹੋਵੇ, ਸਭ ਦਾ ਰਾਜਨੀਤਿਕ ਪੈਂਤੜਾ ਕੌਮੀ ਸ਼ਾਵਨਵਾਦ, ਅੰਧ ਰਾਸ਼ਟਰਵਾਦ ਹੈ। ਟਰੰਪ ਨੇ ਪਹਿਲਾਂ ਜਦੋਂ ਰਾਸ਼ਟਰਪਤੀ ਦੀ ਚੋਣ ਜਿੱਤੀ ਤਾਂ ਸਭ ਤੋਂ ਪਹਿਲਾਂ ਅਮਰੀਕਾ, ਭਾਵ ਅਮਰੀਕਾ ਫਸਟ ਦਾ ਨਾਅਰਾ ਦਿੱਤਾ ਸੀ। ਇਸ ਚੋਣ ਵਿੱਚ ਉਸਨੇ ਮੈਗਾ, ਭਾਵ Make America Great Again, America ਨੂੰ ਫਿਰ ਤੋਂ ਮਹਾਨ ਬਣਾਉਣ ਦਾ ਨਾਅਰਾ ਦਿੱਤਾ। ਇਹ ਦੋਵੇਂ ਸਿਰੇ ਦੇ ਸ਼ਾਵਨਵਾਦੀ ਨਾਅਰੇ ਹਨ ਤੇ ਅਮਰੀਕਾ ਦੇ ਲੋਕਾਂ ਦੀਆਂ ਸ਼ਾਵਨਵਾਦੀ ਭਾਵਨਾਵਾਂ ਨੂੰ ਉਭਾਰ ਕੇ ਉਸਨੇ ਚੋਣ ਜਿੱਤੀ ਹੈ। ਇਸੇ ਕਰਕੇ ਚੋਣ ਜਿੱਤਣ ਉਪਰੰਤ ਉਸਦੇ ਸਾਰੇ ਬਿਆਨ ਕੌਮੀ ਸ਼ਾਵਨਵਾਦ ਦੇ ਗੰਦ ਵਿੱਚ ਓਤ-ਪੋਤ ਹਨ। ਉਸਨੇ ਕਿਹਾ ਹੈ ਕਿ ਹੁਣ ਅਮਰੀਕਾ ਦੇ 50 ਸੂਬੇ ਹਨ ਅਤੇ ਕੈਨੇਡਾ ਇਸ ਦਾ 51ਵਾਂ ਸੂਬਾ ਬਣ ਜਾਵੇ, ਨਹੀਂ ਤਾਂ ਕੈਨੇਡਾ ਤੋਂ ਅਮਰੀਕਾ ਨਿਰਯਾਤ ਹੋਣ ਵਾਲੀਆਂ ਵਸਤਾਂ ਤੇ 25% ਟੈਕਸ ਯਾਨੀ ਕਿ ਸੈਸ ਲਾ ਦਿੱਤਾ ਜਾਵੇਗਾ। ਉਸ ਨੇ ਕਿਹਾ ਕਿ ਗ੍ਰੀਨਲੈਂਡ, ਜੋ ਕਿ ਡੈਨਮਾਰਕ ਦਾ ਸਵੈ ਸ਼ਾਸਿਤ ਹਿੱਸਾ ਹੈ, ਨੂੰ ਉਹ ਅਮਰੀਕਾ ਵਿੱਚ ਸ਼ਾਮਲ ਕਰ ਲਵੇਗਾ। ਉਸ ਨੇ ਕਿਹਾ ਕਿ ਉਹ ਡੈਨਮਾਰਕ ਤੋਂ ਗ੍ਰੀਨਲੈਂਡ ਖਰੀਦਣ ਲਈ ਵੀ ਤਿਆਰ ਹੈ। ਜੇਕਰ ਇਸ ਤਰ੍ਹਾਂ ਅਮਰੀਕਾ ਨੂੰ ਗ੍ਰੀਨਲੈਂਡ ਨਹੀਂ ਮਿਲਦਾ ਤਾਂ ਉਹ ਆਰਥਿਕ ਅਤੇ ਇੱਥੋਂ ਤੱਕ ਕਿ ਮਿਲਟਰੀ ਸ਼ਕਤੀ ਵੀ ਵਰਤਣੋਂ ਗੁਰੇਜ਼ ਨਹੀਂ ਕਰੇਗਾ। ਭਾਵੇਂ ਡੈਨਮਾਰਕ ਨੇ ਟਰੰਪ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ ਹੈ ਅਤੇ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਵਿਕਾਊ ਨਹੀਂ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਟਰੰਪ ਦੀ ਪੇਸ਼ਕਸ਼ ਨੂੰ ਰੱਦ ਕਰ ਦਿੱਤਾ ਹੈ। ਕੈਨੇਡਾ ਦੇ ਸੂਬੇ ਓਂਟਾਰੀਓ ਦੇ ਪ੍ਰਧਾਨ ਮੰਤਰੀ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਤਨਜ਼ ਨਾਲ ਟਰੰਪ ਤੋਂ ਅਮਰੀਕਾ ਦੇ ਕੁਝ ਸੂਬਿਆਂ ਨੂੰ ਕੈਨੇਡਾ ਨੂੰ ਦੇਣ ਦੀ ਗੱਲ ਕਹੀ ਹੈ। ਮੈਕਸੀਕੋ ਦੀ ਖਾੜੀ ਦਾ ਨਾਂ ਬਦਲ ਕੇ ਅਮਰੀਕਾ ਦੀ ਖਾੜੀ ਰੱਖਣ ਬਾਰੇ ਮੈਕਸੀਕੋ ਦੀ ਰਾਸ਼ਟਰਪਤੀ ਮੈਨੂਅਲ ਲੋਪੇਜ਼ ਨੇ ਕਿਹਾ ਹੈ ਕਿ ਅਮਰੀਕਾ ਦਾ ਨਾਮ ਬਦਲ ਕੇ ਮੈਕਸੀਕਨ ਅਮੈਰੀਕਾਨਾ ਕਰਨਾ ਚਾਹੀਦਾ ਹੈ। ਦੂਸਰੇ ਸਾਰੇ ਮੁਲਕਾਂ ਵਿੱਚ ਸੱਜੇ ਪੱਖੀ ਪ੍ਰਵਾਸੀਆਂ ਨੂੰ ਆਰਥਿਕ ਸਮੱਸਿਆਵਾਂ ਦਾ ਕਾਰਨ ਕਹਿੰਦੇ ਹਨ ਅਤੇ ਇਸ ਕਰਕੇ ਉਹ ਪ੍ਰਵਾਸੀਆਂ ਵਿਰੁੱਧ ਨਫ਼ਰਤ ਦਾ ਪ੍ਰਚਾਰ ਕਰਦੇ ਹਨ। ਸਥਾਨਕ ਵਸੋਂ ਨੂੰ ਉਹਨਾਂ ਵਿਰੁੱਧ ਭੜਕਾਉਂਦੇ ਅਤੇ ਉਹਨਾਂ ਨੂੰ ਆਪਣੇ ਦੇਸ਼ ਵਿੱਚੋਂ ਕੱਢ ਦੇਣ ਦੀ ਮੁਹਿੰਮ ਚਲਾਉਂਦੇ ਹਨ। ਪੰਜਾਬ ਵਿੱਚ ਧਰਮਤੰਤਰੀ ਸਿਆਸਤ, ਖਾਲਿਸਤਾਨ ਦੇ ਮੁਦਈ ਖਾਲਿਸਤਾਨੀਆਂ ਅਤੇ ਸਿਆਸਤ ਵਿੱਚ ਥਾਂ ਬਣਾਉਣ ਲਈ ਤਰਲੋ ਮੱਛੀ ਫੁਕਰਿਆਂ, ਯੂਰਪ ਦੇ ਨਵ ਨਾਜ਼ੀਆਂ ਤੇ ਡੋਨਾਲਡ ਟਰੰਪ ਸਮੇਤ ਸਭ ਦਾ ਇਹ ਸਾਂਝਾ ਮੁੱਦਾ ਹੈ। ਟਰੰਪ ਆਪਣੇ ਪ੍ਰਚਾਰ ਵਿੱਚ ਕਹਿੰਦਾ ਰਿਹਾ ਹੈ ਕਿ ਉਹ ਦੇਸ਼ ਵਿੱਚ ਐਮਰਜੈਂਸੀ ਲਾ ਕੇ ਫੌਜ ਦੀ ਸਹਾਇਤਾ ਨਾਲ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਵਿੱਚੋਂ ਕੱਢ ਦੇਵੇਗਾ। 20 ਜਨਵਰੀ ਨੂੰ ਅਹੁਦਾ ਸੰਭਾਲਣ ਉਪਰੰਤ ਟਰੰਪ ਦੇ ਆਪਣੀ ਪ੍ਰਧਾਨਗੀ ਦੇ ਪਹਿਲੇ ਦਿਨ ਉਸਨੇ 11 ਐਗਜ਼ੀਕਿਊਟਿਵ ਆਰਡਰ ਜਾਰੀ ਕੀਤੇ ਹਨ, ਜੋ ਹੁਣ ਤੱਕ ਕਿਸੇ ਵੀ ਅਮਰੀਕੀ ਰਾਸ਼ਟਰਪਤੀ ਵੱਲੋਂ ਜਾਰੀ ਐਗਜ਼ੀਕਿਊਟਿਵ ਆਰਡਰ AO ਨਾਲੋਂ ਵਧੇਰੇ ਹਨ। ਇਸ ਆਰਡਰ ਰਾਹੀਂ ਉਸਨੇ ਮੈਕਸੀਕੋ ਨਾਲ ਲੱਗਦੀ ਸਰਹੱਦ ਤੇ ਐਮਰਜੈਂਸੀ ਲਗਾ ਦਿੱਤੀ ਹੈ ਅਤੇ ਪੁਲਿਸ ਦੀ ਸਹਾਇਤਾ ਲਈ ਫੌਜ ਭੇਜਣ ਦਾ ਹੁਕਮ ਦਿੱਤਾ ਹੈ। ਅਮਰੀਕਾ ਵਿੱਚ ਅਸਥਾਈ ਜਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਜੇਕਰ ਬੱਚਾ ਪੈਦਾ ਹੋ ਜਾਂਦਾ ਸੀ ਤਾਂ ਉਹ ਸੁੱਤੇ ਸਿੱਧ ਅਮਰੀਕੀ ਨਾਗਰਿਕ ਬਣ ਜਾਂਦਾ ਸੀ। ਇਸ ਨਾਲ ਬੱਚੇ ਦੇ ਮਾਂ-ਬਾਪ ਲਈ ਵੀ ਪੱਕੇ ਹੋਣ ਦਾ ਰਾਹ ਖੁੱਲ੍ਹ ਜਾਂਦਾ ਸੀ। ਕਈ ਲੋਕ ਸੁਚੇਤ ਤੌਰ ਤੇ ਤੇ ਪੱਕੇ ਹੋਣ ਲਈ ਇਸ ਨੂੰ ਇੱਕ ਹੀਲੇ ਵਜੋਂ ਵਰਤਦੇ ਸਨ, ਪਰ ਟਰੰਪ ਨੇ ਆਰਡਰ ਕੀਤਾ ਹੈ ਕਿ ਕੱਚੇ ਮਾਂ-ਬਾਪ ਦਾ ਬੱਚਾ ਸੁੱਤੇ ਸਿੱਧ ਅਮਰੀਕੀ ਨਾਗਰਿਕ ਨਹੀਂ ਬਣੇਗਾ। ਉਸ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਅਦਾਲਤਾਂ ਵਿੱਚ ਚੱਲਦੇ ਕੇਸਾਂ ਦੀ ਪ੍ਰਕਿਰਿਆ ਨੂੰ ਠੱਲ੍ਹਣ ਦਾ ਹੁਕਮ ਦੇ ਦਿੱਤਾ ਹੈ। ਪ੍ਰਵਾਸੀਆਂ ਵੱਲੋਂ ਕੋਈ ਜੁਰਮ ਜਾਂ ਹਿੰਸਕ ਕਾਰਵਾਈ ਕਰਨ ਦੀ ਸਥਿਤੀ ਵਿੱਚ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇਗਾ ਅਤੇ ਉਸ ਨੂੰ ਉਸ ਦੇ ਪਿੱਤਰੀ ਸਥਾਨ ਤੇ ਵਾਪਸ ਭੇਜ ਦਿੱਤਾ ਜਾਵੇਗਾ। ਅਮਰੀਕੀ ਪ੍ਰਸ਼ਾਸਨ ਅਨੁਸਾਰ ਪ੍ਰਵਾਸੀਆਂ ਨੂੰ ਵਾਪਸ ਭੇਜਿਆ ਜਾਵੇਗਾ, ਜਿਸ ਵਿੱਚ 2 ਲੱਖ ਭਾਰਤੀ ਹਨ।
ਇੱਕ ਹੋਰ ਆਰਡਰ ਰਾਹੀਂ ਅਮਰੀਕਾ ਸੰਸਾਰ ਸਿਹਤ ਸੰਗਠਨ ਵਿੱਚੋਂ ਬਾਹਰ ਹੋ ਗਿਆ ਹੈ। ਇਸੇ ਤਰ੍ਹਾਂ ਇੱਕ ਹੋਰ ਆਰਡਰ ਰਾਹੀਂ ਉਹ ਵਾਤਾਵਰਣ ਰਖਵਾਲੀ ਲਈ ਪੈਰਿਸ ਕਨਵੈਨਸ਼ਨ ਵਿੱਚੋਂ ਬਾਹਰ ਹੋ ਗਿਆ ਹੈ। ਇੱਕ ਹੋਰ ਆਰਡਰ ਰਾਹੀਂ ਅਮਰੀਕੀ ਨਾਗਰਿਕ ਨੂੰ ਨੁਕਸਾਨ ਪਹੁੰਚਾਉਣ ਵਾਲੇ ਪ੍ਰਵਾਸੀ ਲਈ ਮੌਤ ਦੀ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ। ਇੱਕ ਹੋਰ ਆਰਡਰ ਰਾਹੀਂ ਟਰੰਪ ਨੇ ਕਿਹਾ ਹੈ ਕਿ ਕੁਦਰਤੀ ਲਿੰਗ ਦੋ ਦੋ ਹੀ ਹਨ, ਮਰਦ ਅਤੇ ਔਰਤ। ਉਸਨੇ ਸਮਲਿੰਗੀਆਂ, ਬਹੁਲਿੰਗੀਆਂ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ LGBTQ ਦੀ ਮਾਨਤਾ ਰੱਦ ਕਰ ਦਿੱਤੀ ਹੈ। ਇਸ ਨਾਲ ਉਹਨਾਂ ਨੂੰ ਪ੍ਰਾਪਤ ਸੁਰੱਖਿਆ ਅਤੇ ਸਹੂਲਤਾਂ ਖਤਮ ਹੋ ਜਾਣਗੀਆਂ। ਜਦੋਂ ਪਿਛਲੀ ਚੋਣ ਸਮੇਂ ਟਰੰਪ ਹਾਰ ਗਿਆ ਸੀ ਤਾਂ ਉਹ ਹਾਰ ਮੰਨਣ ਲਈ ਅਤੇ ਗੱਦੀ ਛੱਡਣ ਲਈ ਤਿਆਰ ਨਹੀਂ ਸੀ, ਤਾਂ 6 ਜਨਵਰੀ ਵਾਲੇ ਦਿਨ ਧੁਰ ਸੱਜੇ ਪੱਖੀਆਂ ਨੇ ਰਾਸ਼ਟਰਪਤੀ ਨਿਵਾਸ ਤੇ ਕਬਜ਼ਾ ਕਰਕੇ ਹੁੜਦੰਗ ਮਚਾਇਆ ਸੀ, ਜਿਸ ਕਰਕੇ 1500 ਸੱਜ ਪੱਖੀ ਵੱਖ-ਵੱਖ ਧਾਰਾਵਾਂ ਤਹਿਤ ਜੇਲ੍ਹ ਵਿੱਚ ਬੰਦ ਸਨ। ਟਰੰਪ ਨੇ ਇੱਕ ਆਰਡਰ ਜਾਰੀ ਕਰਕੇ ਉਹਨਾਂ ਨੂੰ ਰਿਹਾਅ ਕਰ ਦਿੱਤਾ ਹੈ। ਉਸਨੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਜਾਰੀ ਕੀਤੇ 71 ਐਗਜ਼ੀਕਿਊਟਿਵ ਆਰਡਰ ਰੱਦ ਕਰ ਦਿੱਤੇ ਹਨ। ਉਸਨੇ ਸਰਹੱਦੀ ਟੈਕਸ ਏਜੰਸੀ ਨੂੰ ਚੀਨ, ਮੈਕਸੀਕੋ ਅਤੇ ਕੈਨੇਡਾ ਤੇ 25% ਕਸਟਮ ਡਿਊਟੀ ਯਾਨੀ ਕਿ ਟੈਰਿਫ ਲਾਉਣ ਤੇ ਵਿਚਾਰ ਕਰਨ ਲਈ ਕਿਹਾ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹ ਆਰਡਰ ਲਾਗੂ ਹੋਣ ਨਾਲ ਕੀ ਪ੍ਰਭਾਵ ਪਵੇਗਾ ਜਾਂ ਇਹ ਆਰਡਰ ਲਾਗੂ ਹੋ ਵੀ ਸਕਦੇ ਹਨ ਜਾਂ ਨਹੀਂ। ਜਿਵੇਂ ਅਸੀਂ ਪਿੱਛੇ ਕਿਹਾ ਹੈ ਕਿ ਅਮਰੀਕਾ ਇੱਕ ਬੁਰੀ ਤਰ੍ਹਾਂ ਵੰਡਿਆ ਹੋਇਆ ਦੇਸ਼ ਕੌਮ ਹੈ, ਉਸ ਦਾ ਅਸਰ ਸਾਹਮਣੇ ਆ ਰਿਹਾ ਹੈ। 22 ਸੂਬਿਆਂ, ਜਿਨ੍ਹਾਂ ਵਿੱਚ ਡੈਮੋਕ੍ਰੈਟਿਕ ਪਾਰਟੀ ਦੀਆਂ ਸਰਕਾਰਾਂ ਹਨ, ਅਤੇ ਕੁਝ ਵੱਡੇ ਸ਼ਹਿਰਾਂ ਨੇ ਇਹਨਾਂ ਆਰਡਰਾਂ ਨੂੰ ਅਦਾਲਤ ਵਿੱਚ ਚੁਣੌਤੀ ਦੇ ਦਿੱਤੀ ਹੈ। ਉਹਨਾਂ ਦੀ ਦਲੀਲ ਹੈ ਕਿ ਆਰਡਰਾਂ ਵਿੱਚ ਸੰਵਿਧਾਨਕ ਨੁਕਤੇ ਹਨ ਅਤੇ ਸੰਵਿਧਾਨ ਵਿੱਚ ਤਬਦੀਲੀ ਕੀਤੇ ਬਿਨਾਂ ਇਹਨਾਂ ਨੂੰ ਲਾਗੂ ਕਰਨਾ ਗੈਰ ਸੰਵਿਧਾਨਕ ਹੋਵੇਗਾ ਅਤੇ ਸੰਵਿਧਾਨ ਵਿੱਚ ਤਬਦੀਲੀ ਸੋਧ ਕਰਨ ਲਈ ਪਾਰਲੀਮੈਂਟ ਵਿੱਚ 2/3 ਬਹੁਮਤ ਜ਼ਰੂਰੀ ਹੈ, ਪਰ ਰਿਪਬਲਿਕਨ ਪਾਰਟੀ ਕੋਲ 2/3 ਬਹੁਮਤ ਨਹੀਂ। ਇਸ ਕਰਕੇ ਇਹਨਾਂ ਆਰਡਰਾਂ ਦਾ ਕੀ ਬਣੇਗਾ, ਇਹ ਲਾਗੂ ਹੋ ਸਕਣਗੇ ਜਾਂ ਨਹੀਂ, ਇਹ ਤਾਂ ਭਵਿੱਖ ਵਿੱਚ ਹੀ ਦੇਖਿਆ ਜਾਵੇਗਾ। ਇਸੇ ਤਰ੍ਹਾਂ ਮੈਕਸੀਕੋ ਦੀ ਸਰਹੱਦ ਤੇ ਐਮਰਜੈਂਸੀ ਲਾਉਣ ਦਾ ਨਾਲ ਲੱਗਵੇਂ ਅਮਰੀਕੀ ਖੇਤਰਾਂ ਵਿੱਚ ਵਿਰੋਧ ਹੋ ਰਿਹਾ ਹੈ, ਕਿਉਂਕਿ ਇਹ ਖੇਤੀ ਪ੍ਰਧਾਨ ਖੇਤਰ ਹੈ ਅਤੇ ਇੱਥੇ ਖੇਤ ਮਜ਼ਦੂਰ ਰੋਜ਼ਾਨਾ ਮੈਕਸੀਕੋ ਤੋਂ ਆਉਂਦੇ ਹਨ ਅਤੇ ਦਿਹਾੜੀ ਕਰਕੇ ਵਾਪਸ ਚਲੇ ਜਾਂਦੇ ਹਨ। ਇਹ ਸਥਾਨਕ ਦੇ ਮੁਕਾਬਲੇ ਘੱਟ ਮਜ਼ਦੂਰੀ ਤੇ ਕੰਮ ਕਰਦੇ ਹਨ। ਇਹ ਸਿਲਸਿਲਾ ਅਰਸੇ ਤੋਂ ਚੱਲਿਆ ਆ ਰਿਹਾ ਹੈ ਅਤੇ ਸਥਾਨਕ ਵਾਸੀ ਖੇਤ ਮਜ਼ਦੂਰੀ ਚੋਂ ਬਾਹਰ ਹੋ ਗਏ ਹਨ। ਫਾਰਮ ਮਾਲਕਾਂ ਨੂੰ ਮਹਿਸੂਸ ਹੁੰਦਾ ਹੈ ਕਿ ਸਰਹੱਦ ਤੇ ਐਮਰਜੈਂਸੀ ਲੱਗਣ ਨਾਲ ਉਹਨਾਂ ਦਾ ਖੇਤੀ ਦਾ ਕਾਰੋਬਾਰ ਬੰਦ ਹੋ ਜਾਵੇਗਾ। ਇਸ ਕਰਕੇ ਉਹ ਇਸ ਐਮਰਜੈਂਸੀ ਦਾ ਵਿਰੋਧ ਕਰ ਰਹੇ ਹਨ। ਇਸੇ ਤਰ੍ਹਾਂ ਜਿਹੜੇ 1500 ਧੁਰ ਸੱਜੇ ਪੱਖੀ ਰਿਹਾਅ ਕੀਤੇ ਹਨ, ਉਸ ਨਾਲ ਵੀ ਅਮਰੀਕੀ ਸਮਾਜ ਵਿੱਚ ਟਕਰਾਅ ਵਧਣ ਦੀਆਂ ਸੰਭਾਵਨਾਵਾਂ ਹਨ। ਬੁੱਧੀਮਾਨਾਂ ਦਾ ਕਹਿਣਾ ਹੈ ਕਿ ਇਹ ਸੱਜੇ ਪੱਖੀ ਹਮਲਾਵਰ ਸੁਭਾਅ ਦੇ ਹਨ ਅਤੇ ਇਹਨਾਂ ਲੋਕਾਂ ਨੇ ਇਹਨਾਂ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਇਹਨਾਂ ਵਿਰੁੱਧ ਗਵਾਹੀਆਂ ਦਿੱਤੀਆਂ ਹਨ, ਜਾਂਚ ਏਜੰਸੀਆਂ ਤੇ ਇਸਤਗਾਸਾ ਧਿਰ ਦੀ ਸਹਾਇਤਾ ਕੀਤੀ ਸੀ। ਇਹ ਸੱਜੇ ਪੱਖੀ ਉਹਨਾਂ ਤੇ ਹਮਲੇ ਕਰਨਗੇ। ਉਹ ਲੋਕ ਇਸ ਕਰਕੇ ਡਰੇ ਹੋਏ ਹਨ। ਅਮਰੀਕਾ ਦੇ ਇਤਿਹਾਸ ਵਿੱਚ ਸਜ਼ਾ ਭੁਗਤ ਰਹੇ ਅਪਰਾਧੀਆਂ ਨੂੰ ਇੰਨੀ ਗਿਣਤੀ ਵਿੱਚ ਰਿਹਾਅ ਕੀਤਾ ਗਿਆ ਹੈ। ਇਸ ਨੂੰ ਲੈ ਕੇ ਅਮਰੀਕਾ ਦੇ ਜਮਹੂਰੀ ਹਲਕੇ ਵਿੱਚ ਗਹਿਰੀ ਚਿੰਤਾ ਹੈ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਕੌਮਾਂਤਰੀ ਖੇਤਰ ਵਿੱਚ ਟਰੰਪ ਦੀ ਭੜਕਾਊ ਬਿਆਨਬਾਜ਼ੀ ਅਤੇ ਆਪਣੇ ਸ਼ਾਵਨਵਾਦੀ ਆਧਾਰ ਨੂੰ ਕਾਇਮ ਰੱਖਣ ਲਈ ਹੈ। ਇਹਨਾਂ ਦੇ ਹਕੀਕੀ ਰੂਪ ਵਿੱਚ ਅਮਲਦਾਰੀ ਦੀ ਬਹੁਤੀ ਸੰਭਾਵਨਾ ਨਹੀਂ ਹੈ। ਜੇਕਰ ਕੋਈ ਹਕੀਕੀ ਰੂਪ ਵੀ ਧਾਰਦੀ ਹੈ ਤਾਂ ਇਸ ਦਾ ਅਮਰੀਕਾ ਨੂੰ ਕੋਈ ਬਹੁਤਾ ਫਾਇਦਾ ਹੋਣ ਵਾਲਾ ਨਹੀਂ। ਪਹਿਲਾਂ ਗ੍ਰੀਨਲੈਂਡ ਦੀ ਗੱਲ ਕਰਦੇ ਹਾਂ। ਪਹਿਲਾਂ ਗ੍ਰੀਨਲੈਂਡ ਵਿੱਚ ਅਮਰੀਕਾ ਦਾ ਸਿਰਫ ਫੌਜੀ ਅੱਡਾ ਹੈ। ਜਿੱਥੋਂ ਤੱਕ ਵਪਾਰ ਦੀ ਗੱਲ ਹੈ, ਅਮਰੀਕਾ ਗੱਲਬਾਤ ਰਾਹੀਂ ਵਪਾਰ ਤਰਜੀਹਾਂ ਅਤੇ ਸ਼ਰਤਾਂ ਦੁਬਾਰਾ ਤੈਅ ਕਰ ਸਕਦਾ ਹੈ। ਇਸ ਦੇ ਉਲਟ ਜੇਕਰ ਉਹ ਧੱਕੇ ਨਾਲ ਕਬਜ਼ਾ ਕਰਦਾ ਹੈ ਤਾਂ ਉਸ ਨੂੰ ਇਸ ਦੀ ਲਾਗਤ ਵੀ ਤਾਰਨੀ ਹੋਵੇਗੀ। ਇਸ ਤੋਂ ਬਿਨਾਂ ਆਰਕਟਿਕ ਸਾਗਰ, ਜਿਸ ਵਿੱਚ ਗ੍ਰੀਨਲੈਂਡ ਟਾਪੂ ਸਮੂਹ ਹੈ, ਵਿੱਚ ਕਈ ਯੂਰਪੀ ਤਾਕਤਾਂ ਦੇ ਹਿੱਤ ਅਤੇ ਦਿਲਚਸਪੀ ਹੈ। ਯੂਕਰੇਨ ਵਿੱਚ ਨਾਟੋ ਰੂਸ ਜੰਗ ਰਾਹੀਂ ਜੋ ਬਾਈਡਨ ਨੇ ਯੂਰਪੀ ਸ਼ਕਤੀਆਂ ਨੂੰ ਅਮਰੀਕਾ ਨਾਲ ਜੋੜ ਕੇ ਲਾਮਬੰਦ ਕਰ ਲਿਆ ਸੀ। ਟਰੰਪ ਦੇ ਇਸ ਕਦਮ ਨਾਲ ਅਮਰੀਕਾ ਅਤੇ ਯੂਰਪ ਦੀਆਂ ਸਾਮਰਾਜੀ ਸ਼ਕਤੀਆਂ ਵਿਚਕਾਰ ਇੱਕ ਵਿਰੋਧ ਖੜ੍ਹਾ ਹੋ ਜਾਵੇਗਾ। ਇਸ ਮੁੱਦੇ ਤੇ ਉਹ ਭਾਵੇਂ ਟਰੰਪ ਨਾਲ ਟਕਰਾਅ ਵਿੱਚ ਨਾ ਪੈਣ, ਪਰ ਇੱਕ ਅੰਦਰੂਨੀ ਵਿਰੋਧ ਤਾਂ ਖੜ੍ਹਾ ਹੋ ਜਾਵੇਗਾ, ਜੋ ਅੰਦਰ ਖਾਤੇ ਧੁਖਦਾ ਰਹੇਗਾ ਅਤੇ ਅਨੁਕੂਲ ਸਥਿਤੀ ਵਿੱਚ ਭੜਕ ਸਕਦਾ ਹੈ। ਇਸ ਤੋਂ ਬਿਨਾਂ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਪਹਿਲਾਂ ਹੀ ਕਹਿ ਚੁੱਕਿਆ ਹੈ ਕਿ ਰੂਸ ਦੇ ਵੀ ਆਰਕਟਿਕ ਮਹਾਸਾਗਰ ਵਿੱਚ ਹਿੱਤ ਹਨ ਅਤੇ ਟਰੰਪ ਦਾ ਇਹ ਕਦਮ ਇਸ ਦੇ ਰੂਸ ਨਾਲ ਵਿਰੋਧ ਨੂੰ ਵੀ ਤਿੱਖਿਆ ਕਰੇਗਾ। ਟਰੰਪ ਵਾਰ-ਵਾਰ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਨ ਦੀ ਗੱਲ ਕਹਿ ਰਿਹਾ ਹੈ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਉਹ ਕੈਨੇਡਾ ਅਤੇ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਮਾਲ ਤੇ 25% ਟੈਕਸ ਲਗਾਉਣ ਦੀ ਧਮਕੀ ਦੇ ਰਿਹਾ ਹੈ। ਟਰੰਪ ਦੀ ਇਸ ਗੱਲ ਵਿੱਚ ਟਰੰਪ ਦੀ ਕੋਈ ਸਮਝਦਾਰੀ ਨਹੀਂ ਝਲਕਦੀ, ਕਿਉਂਕਿ ਕੈਨੇਡਾ ਹਰ ਕੌਮਾਂਤਰੀ ਫੋਰਮ ਤੇ, ਅੰਤਰਰਾਸ਼ਟਰੀ ਇਕੱਠਾਂ ਵਿੱਚ ਅਤੇ ਵਿਦੇਸ਼ ਨੀਤੀ ਦੇ ਲਗਭਗ ਹਰ ਮਾਮਲੇ ਵਿੱਚ ਅਮਰੀਕਾ ਦੇ ਜੂਨੀਅਰ ਭਿਆਲ ਵਜੋਂ ਵਿਚਰਦਾ ਹੈ। ਭਾਰਤ ਨਾਲ ਵਿਰੋਧ ਵੀ ਜਸਟਿਨ ਟਰੂਡੋ ਨੇ ਅਮਰੀਕਾ ਦੇ ਇਸ਼ਾਰੇ ਤੇ ਹੀ ਮੁੱਲ ਲਿਆ ਹੈ। ਆਰਥਿਕ ਨੀਤੀਆਂ ਦੇ ਮਾਮਲੇ ਵਿੱਚ ਕੈਨੇਡਾ ਅਮਰੀਕਾ ਦਾ ਹੀ ਪੈਰੋਕਾਰ ਹੈ। ਕੈਨੇਡਾ ਅਮਰੀਕੀ ਮਾਲ ਦਾ ਵੱਡਾ ਦਰਾਮਦਕਾਰ ਹੈ। ਕੁੱਲ ਮਿਲਾ ਕੇ ਕੈਨੇਡਾ ਅਮਰੀਕਾ ਦੇ ਛੋਟੇ ਭਰਾ ਵਜੋਂ ਹੀ ਵਿਚਰਦਾ ਹੈ।
ਕੈਨੇਡਾ ਅਮਰੀਕੀ ਸਰਹੱਦ ਤੇ ਬਣੀ ਅਮਨ ਦੀ ਲਾਟ, ਜਿਹਨੂੰ ਪੀਸ ਆਰਕ ਵੀ ਕਿਹਾ ਜਾਂਦਾ ਹੈ, ਉਸ ਤੇ ਪੀਸ ਆਰਕ ਤੇ ਲਿਖਿਆ ਹੋਇਆ ਹੈ ਕਿ ਇਹ ਕੈਨੇਡਾ ਤੇ ਅਮਰੀਕਾ ਦੋਵੇਂ ਇੱਕੋ ਮਾਂ ਦੇ ਪੁੱਤ ਹਨ, ਤਾਂ ਇਹਨਾਂ ਵਿੱਚੋਂ ਕੈਨੇਡਾ ਇੱਕ ਛੋਟਾ ਭਰਾ ਹੈ। ਫਿਰ ਅਮਰੀਕਾ ਨੂੰ ਕੈਨੇਡਾ ਵਿੱਚ ਰਲਾ ਕੇ ਵਾਧੂ ਕੀ ਪ੍ਰਾਪਤ ਹੋਣ ਲੱਗਾ ਹੈ, ਸਿਵਾਏ ਇਸ ਦੇ ਕਿ ਕੌਮਾਂਤਰੀ ਅਦਾਰਿਆਂ, ਫੋਰਮਾਂ ਅਤੇ ਕਾਨਫਰੰਸਾਂ ਵਿੱਚ ਆਪਣੀ ਵੋਟ ਘਟਾ ਲਵੇਗਾ। ਜਿੱਥੋਂ ਤੱਕ ਟਰੰਪ ਵੱਲੋਂ ਅਮਰੀਕਾ ਵੱਲੋਂ ਕੈਨੇਡਾ ਦੀਆਂ ਵਸਤਾਂ ਤੇ 25% ਟੈਕਸ ਲਗਾਉਣ ਦੀ ਧਮਕੀ ਦਾ ਸਵਾਲ ਹੈ, ਉਸ ਦੀ ਕੀਮਤ ਵੀ ਵਧੇਰੇ ਅਮਰੀਕਾ ਨੂੰ ਤਾਰਨੀ ਪਵੇਗੀ, ਕਿਉਂਕਿ ਕੈਨੇਡਾ ਵਿੱਚ ਕੁਦਰਤੀ ਸੋਮੇ ਤਾਂ ਹਨ, ਪਰ ਸਨਅਤ ਅਤੇ ਖਾਸ ਕਰਕੇ ਮੈਨੂਫੈਕਚਰਿੰਗ ਬਹੁਤ ਘੱਟ ਹੈ। ਆਪਣੀਆਂ ਖਪਤ ਵਸਤਾਂ ਦੀ ਜ਼ਰੂਰਤ ਲਈ ਉਹ ਅਮਰੀਕਾ ਤੇ ਨਿਰਭਰ ਹੈ। ਇਸ ਕਰਕੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਕੈਨੇਡਾ ਇੱਕ ਸਨਅਤੀ ਆਰਥਿਕਤਾ ਨਾ ਹੋ ਕੇ ਇੱਕ ਵੇਅਰਹਾਊਸ ਆਰਥਿਕਤਾ ਹੈ। ਅਜਿਹੀ ਸਥਿਤੀ ਵਿੱਚ ਜਿਵੇਂ ਕੈਨੇਡਾ ਦੇ ਆਗੂ ਕਹਿ ਰਹੇ ਹਨ ਕਿ ਉਹ ਅਮਰੀਕੀ ਆਯਾਤ ਉੱਤੇ ਮੋੜਵਾਂ ਟੈਕਸ ਲਾ ਦਿੰਦੇ ਹਨ, ਤਾਂ ਕੈਨੇਡਾ ਨਾਲੋਂ ਅਮਰੀਕਾ ਨੂੰ ਕਿਤੇ ਵਧੇਰੇ ਨੁਕਸਾਨ ਹੋਵੇਗਾ। ਜਿਵੇਂ ਕਿ ਕੈਨੇਡਾ ਦੇ ਓਂਟਾਰੀਓ ਸੂਬੇ ਦੇ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਡੱਗ ਫੋਰਡ ਨੇ ਕਿਹਾ ਹੈ ਕਿ ਜਿਸ ਦਿਨ ਅਮਰੀਕਾ ਇਹ ਟੈਕਸ ਲਾਵੇਗਾ, ਉਸ ਦਿਨ ਮੈਂ ਓਂਟਾਰੀਓ ਦੇ ਸਾਰੇ ਸ਼ਰਾਬ ਸਟੋਰਾਂ ਦੀਆਂ ਸ਼ੈਲਫਾਂ ਤੋਂ ਅਮਰੀਕਾ ਦੀ ਸ਼ਰਾਬ ਹਟਾਉਣ ਦੇ ਹੁਕਮ ਜਾਰੀ ਕਰ ਦਿਆਂਗਾ। ਜਸਟਿਨ ਟਰੂਡੋ ਨੇ ਵੀ ਕਿਹਾ ਹੈ ਕਿ ਅਮਰੀਕਾ ਦਾ ਟੈਕਸ ਦਾ ਕੈਨੇਡਾ ਢੁਕਵਾਂ ਜਵਾਬ ਦੇਵੇਗਾ। ਇਸ ਦਾ ਸਿੱਧਾ ਅਰਥ ਹੈ ਕਿ ਕੈਨੇਡਾ ਅਮਰੀਕਾ ਤੋਂ ਆਯਾਤ ਤੇ ਮੋੜਵਾਂ ਟੈਕਸ ਲਾਵੇਗਾ, ਜਿਸ ਨਾਲ ਵਧੇਰੇ ਨੁਕਸਾਨ ਅਮਰੀਕਾ ਦਾ ਹੀ ਹੋਵੇਗਾ। ਇਸੇ ਤਰ੍ਹਾਂ ਪਨਾਮਾ ਨਹਿਰ ਦਾ ਸਵਾਲ ਹੈ। ਸਭ ਨੂੰ ਪਤਾ ਹੈ ਕਿ ਇਹ ਅੰਤਰਰਾਸ਼ਟਰੀ ਵਪਾਰ ਦਾ ਮਾਰਗ ਹੈ। ਟਰੰਪ ਕਹਿੰਦਾ ਹੈ ਕਿ ਅਮਰੀਕਾ ਇਸ ਉੱਤੇ ਕਬਜ਼ਾ ਕਰ ਲਵੇਗਾ। ਉਸ ਦੀ ਦਲੀਲ ਹੈ ਕਿ ਇਸ ਦੀ ਵਰਤੋਂ ਲਈ ਅਮਰੀਕਾ ਤੋਂ ਵਧੇਰੇ ਟੈਕਸ ਲਿਆ ਜਾਂਦਾ ਹੈ। ਜੇਕਰ ਮਾਮਲਾ ਟੈਕਸ ਦਰ ਦਾ ਹੈ, ਤਾਂ ਇਸ ਨੂੰ ਬੈਠ ਕੇ ਗੱਲਬਾਤ ਰਾਹੀਂ ਨਜਿੱਠਿਆ ਜਾ ਸਕਦਾ ਹੈ। ਇਸ ਲਈ ਸਾਰੇ ਭੂ-ਮੰਡਲ ਦੀਆਂ ਵੱਡੀਆਂ ਸ਼ਕਤੀਆਂ ਨਾਲ ਵਿਰੋਧ ਮੁੱਲ ਲੈਣ ਦੀ ਕੀ ਜ਼ਰੂਰਤ ਹੈ? ਇਸੇ ਤਰ੍ਹਾਂ ਹੀ ਉਸ ਨੇ ਅਹੁਦਾ ਸੰਭਾਲਣ ਤੋਂ ਬਾਅਦ ਦਿੱਤੇ ਭਾਸ਼ਣ 'ਚ ਕਿਹਾ ਕਿ ਹੁਣ ਤੋਂ ਮੈਕਸੀਕੋ ਦੀ ਖਾੜੀ ਅਮਰੀਕਾ ਦੀ ਖਾੜੀ ਹੈ। ਇਹ ਇੱਕ ਹਾਸੋਹੀਣਾ ਐਲਾਨ ਹੈ। ਅਜਿਹੇ ਥਾਵਾਂ, ਸਾਗਰਾਂ, ਦਰਿਆਵਾਂ, ਖਾੜੀਆਂ ਦੇ ਨਾਮ ਕਿਸੇ ਇੱਕ ਦੇ ਕਹਿਣ ਨਾਲ ਨਹੀਂ ਬਦਲਦੇ। ਟਰੰਪ ਅਮਰੀਕੀ ਲੋਕਾਂ ਨੂੰ ਵਰਗਲਾਉਣ ਲਈ ਇਸ ਨੂੰ ਅਮਰੀਕਾ ਦੀ ਖਾੜੀ ਕਹਿ ਸਕਦਾ ਹੈ। ਮੈਕਸੀਕੋ ਇਸ ਨੂੰ ਮੈਕਸੀਕੋ ਦੀ ਖਾੜੀ ਕਹਿੰਦਾ ਰਹੇਗਾ ਅਤੇ ਬਾਕੀ ਜੋ ਚਾਹੁਣ ਉਹ ਕਹਿ ਸਕਦੇ ਹਨ। ਨਾ ਤਾਂ ਖਾੜੀ ਦੀ ਥਾਂ ਬਦਲੇਗੀ ਤੇ ਨਾ ਹੀ ਇਸ ਦੀ ਵਰਤੋਂ ਬਦਲੇਗੀ। ਟਰੰਪ ਨੇ ਕਿਹਾ ਹੈ ਕਿ ਜੇਕਰ ਬ੍ਰਿਕਸ ਦੇਸ਼ਾਂ ਨੇ ਡਾਲਰ ਤੋਂ ਬਿਨਾਂ ਕਿਸੇ ਹੋਰ ਕਰੰਸੀ ਵਿੱਚ ਵਪਾਰ ਕੀਤਾ, ਤਾਂ ਉਹ ਉਹਨਾਂ ਦੇਸ਼ਾਂ ਦੇ ਮਾਲ ਤੇ 100% ਟੈਕਸ ਲਾ ਦੇਵੇਗਾ। ਬ੍ਰਿਕਸ ਦੇ ਮੁੱਢਲੇ ਮੈਂਬਰਾਂ ਬ੍ਰਾਜ਼ੀਲ, ਰੂਸ, ਭਾਰਤ, ਚੀਨ ਅਤੇ ਦੱਖਣੀ ਅਫਰੀਕਾ ਤੋਂ ਬਿਨਾਂ ਮਿਸਰ, ਇਥੋਪੀਆ, ਈਰਾਨ, ਸੰਯੁਕਤ ਅਰਬ ਗਣਰਾਜ, ਸਾਊਦੀ ਅਰਬ, ਨਾਈਜੀਰੀਆ ਅਤੇ ਇੰਡੋਨੇਸ਼ੀਆ ਇਸ ਦੇ ਮੈਂਬਰ ਹਨ। ਬ੍ਰਿਕਸ ਦੀ ਕੁੱਲ ਘਰੇਲੂ ਪੈਦਾਵਾਰ G7 ਧੜੇ ਦੇ ਸਾਮਰਾਜੀ ਚੌਧਰੀਆਂ ਦੀ ਘਰੇਲੂ ਪੈਦਾਵਾਰ ਤੋਂ ਕਿਤੇ ਜ਼ਿਆਦਾ ਹੈ।
ਇਹ ਸੰਸਾਰ ਬਾਜ਼ਾਰ ਦਾ ਵੱਡਾ ਹਿੱਸਾ ਹੈ। ਜੇਕਰ ਇਹ ਇਹਨਾਂ ਦੇਸ਼ਾਂ ਦੀਆਂ ਵਸਤਾਂ ਤੇ 100% ਟੈਕਸ ਲਾਉਂਦਾ ਹੈ, ਤਾਂ ਜਿਵੇਂ ਕਿ ਚੀਨ ਪਹਿਲਾਂ ਹੀ ਕਹਿ ਚੁੱਕਾ ਹੈ ਕਿ ਉਹ ਮੋੜਵਾਂ ਟੈਕਸ ਲਾਵੇਗਾ। ਜੇਕਰ ਸਾਰੇ ਬ੍ਰਿਕਸ ਦੇਸ਼ ਵੀ ਅਮਰੀਕਾ ਦੇ ਮਾਲ ਤੇ ਮੋੜਵਾਂ ਟੈਕਸ ਲਾਉਂਦੇ ਹਨ, ਤਾਂ ਇਸ ਦੇ ਨਤੀਜੇ ਅਮਰੀਕੀ ਆਰਥਿਕਤਾ ਲਈ ਭਿਆਨਕ ਹੋਣਗੇ। ਟਰੰਪ ਦੇ ਮਾਲੀ ਸ਼ਹਿਨਸ਼ਾਹ ਅਜਿਹਾ ਕਦੀ ਨਹੀਂ ਚਾਹੁਣਗੇ। ਉਸ ਨੇ ਦੋ ਮਹੱਤਵਪੂਰਨ ਐਲਾਨ ਹੋਰ ਕੀਤੇ ਹਨ। ਇੱਕ ਇਹ ਕਿ ਉਹ ਯੂਕਰੇਨ ਵਿੱਚ ਜੰਗਬੰਦੀ ਕਰਵਾਏਗਾ ਅਤੇ ਦੂਸਰਾ ਕਿ ਉਸ ਦੇ ਅਹੁਦਾ ਸੰਭਾਲਣ ਤੋਂ ਪਹਿਲਾਂ ਗਾਜ਼ਾ ਵਿੱਚ ਜੰਗਬੰਦੀ ਹੋਣੀ ਚਾਹੀਦੀ ਹੈ, ਨਹੀਂ ਤਾਂ ਉਹ ਉੱਥੇ ਕਹਿਰ ਵਰਸਾ ਦੇਵੇਗਾ। ਉਸ ਵਿੱਚ ਵੀ ਉਸਨੇ ਕਿਹਾ ਕਿ ਹਮਾਸ ਵੱਲੋਂ ਬਣਾਏ ਬੰਦੀ ਰਿਹਾਅ ਹੋਣੇ ਚਾਹੀਦੇ ਹਨ। ਉਸ ਦੇ ਇਹਨਾਂ ਐਲਾਨਾਂ ਨਾਲ ਉਸੇ ਦੁਨੀਆ ਦਾ ਸ਼ਾਂਤੀ ਦੂਤ ਵਾਲਾ ਬਿੰਬ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਅਤੇ ਕੁਝ ਭੋਲੇ ਲੋਕ ਅਜਿਹਾ ਸਮਝਣ ਵੀ ਲੱਗੇ ਹਨ। ਪਰ ਹਕੀਕਤ ਕੀ ਹੈ? ਯੂਕਰੇਨ ਵਿੱਚ ਜੰਗਬੰਦੀ ਕਰਾਉਣ ਲਈ ਟਰੰਪ ਨੇ ਰਿਟਾਇਰ ਕਰਨਲ ਅਤੇ ਸਾਬਕਾ ਸੁਰੱਖਿਆ ਸਲਾਹਕਾਰ ਕੀਥ ਕੇਲੋਗ ਨੂੰ ਯੂਕਰੇਨ-ਰੂਸ ਜੁੱਧਬੰਦੀ ਕਰਾਉਣ ਲਈ ਨਿਯੁਕਤ ਕੀਤਾ ਹੈ। ਉਸ ਨੇ ਕਿਹਾ ਹੈ ਕਿ ਜੇਕਰ ਯੂਕਰੇਨ ਰੂਸ ਨਾਲ ਜੰਗਬੰਦੀ ਲਈ ਗੱਲਬਾਤ ਦੀ ਮੇਜ਼ ਤੇ ਆਉਣ ਲਈ ਤਿਆਰ ਹੁੰਦਾ ਹੈ, ਤਾਂ ਉਸ ਨੂੰ ਅਮਰੀਕਾ ਤੋਂ ਸਹਾਇਤਾ ਜਾਰੀ ਰਹੇਗੀ। ਇਸ ਤੋਂ ਸਪਸ਼ਟ ਹੈ ਕਿ ਇਸ ਮਾਮਲੇ ਵਿੱਚ ਕੀਵ ਨੂੰ ਅਮਰੀਕੀ ਸਹਾਇਤਾ ਨੂੰ ਇੱਕ ਸੰਦ ਵਜੋਂ ਵਰਤਿਆ ਜਾਏਗਾ। ਇਸ ਦੇ ਨਾਲ ਹੀ ਟਰੰਪ ਨੇ ਕਿਹਾ ਕਿ ਉਹ ਜਲਦੀ ਰੂਸ ਦੇ ਰਾਸ਼ਟਰਪਤੀ ਪੁਤਿਨ ਨਾਲ ਮੁਲਾਕਾਤ ਕਰਨਗੇ। ਇਸ ਮੁਲਾਕਾਤ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਤਾਂ ਭਵਿੱਖ 'ਚ ਪਤਾ ਲੱਗੇਗਾ। ਪਰ ਹੁਣ ਤੱਕ ਜੋ ਸਾਹਮਣੇ ਆ ਰਿਹਾ ਹੈ ਕਿ ਟਰੰਪ ਪ੍ਰਸ਼ਾਸਨ ਨੇ ਰੂਸ ਨੂੰ ਪੇਸ਼ਕਸ਼ ਕੀਤੀ ਹੈ ਕਿ ਯੂਕਰੇਨ ਦੇ ਜਿਨ੍ਹਾਂ ਖੇਤਰਾਂ ਤੇ ਰੂਸ ਦਾ ਕਬਜ਼ਾ ਹੋ ਗਿਆ ਹੈ, ਉਹਨਾਂ ਨੂੰ ਜਿਉਂ ਦਾ ਤਿਉਂ ਰਹਿਣ ਦਿੱਤਾ ਜਾਵੇ ਤੇ ਆਉਣ ਵਾਲੇ 25 ਸਾਲਾਂ ਲਈ ਯੂਕਰੇਨ ਦਾ ਨਾਟੋ ਵਿੱਚ ਦਾਖਲਾ ਬੰਦ ਕਰ ਦਿੱਤਾ ਜਾਵੇ। ਪਰ ਸੁਣਿਆ ਹੈ ਕਿ ਰੂਸ ਨੂੰ ਇਹ ਪੇਸ਼ਕਸ਼ ਪ੍ਰਵਾਨ ਨਹੀਂ। ਉਹ ਯੂਕਰੇਨ ਦੇ ਨਾਟੋ ਵਿੱਚ ਦਾਖਲੇ ਤੇ ਸਥਾਈ ਤੌਰ ਤੇ ਹਮੇਸ਼ਾ ਲਈ ਪਾਬੰਦੀ ਚਾਹੁੰਦਾ ਹੈ। ਸ਼ਾਇਦ ਥੋੜ੍ਹਾ ਇਲਾਕਾ ਛੱਡਣ ਲਈ ਤਾਂ ਉਹ ਮੰਨ ਵੀ ਜਾਵੇ। ਦੂਸਰੇ ਪਾਸੇ ਟਰੰਪ ਪ੍ਰਸ਼ਾਸਨ ਯੂਕਰੇਨ ਤੇ ਵੀ ਦਬਾਅ ਬਣਾ ਰਿਹਾ ਹੈ। ਜ਼ੇਲੈਂਸਕੀ ਸਰਕਾਰ ਦੇ ਸਾਰੇ ਕੂਟਨੀਤਿਕ ਯਤਨਾਂ ਕਿ ਟਰੰਪ ਦੇ ਅਹੁਦਾ ਸੰਭਾਲਣ ਦੇ ਸਮਾਗਮ ਵਿੱਚ ਜ਼ੇਲੈਂਸਕੀ ਨੂੰ ਵੀ ਸੱਦਾ ਪੱਤਰ ਭੇਜਿਆ ਜਾਵੇ, ਟਰੰਪ ਨੇ ਉਸ ਨੂੰ ਨਹੀਂ ਬੁਲਾਇਆ। ਹੁਣ ਟਰੰਪ ਪ੍ਰਸ਼ਾਸਨ ਨੇ ਬਾਹਰੀ ਸਹਾਇਤਾ ਦਾ ਮੁਲਾਂਕਣ ਕਰਨ ਦੇ ਨਾਮ ਹੇਠ ਇਜ਼ਰਾਈਲ ਅਤੇ ਮਿਸਰ ਨੂੰ ਛੱਡ ਕੇ ਯੂਕਰੇਨ ਸਮੇਤ ਸਾਰੇ ਦੇਸ਼ਾਂ ਨੂੰ ਵਿਦੇਸ਼ੀ ਸਹਾਇਤਾ 3 ਮਹੀਨਿਆਂ ਲਈ ਬੰਦ ਕਰ ਦਿੱਤੀ ਹੈ। ਇਉਂ ਟਰੰਪ ਯੂਕਰੇਨ ਤੇ ਦਬਾਅ ਪਾ ਕੇ ਆਉਂਦੇ 3 ਮਹੀਨਿਆਂ ਅੰਦਰ ਯੂਕਰੇਨ ਨੂੰ ਸਮਝੌਤੇ ਲਈ ਮਨਾਉਣਾ ਚਾਹੁੰਦਾ ਹੈ। ਘਟਨਾਕ੍ਰਮ ਦੀ ਇਹ ਦਿਸ਼ਾ ਹੈ। ਭਵਿੱਖ ਵਿੱਚ ਘਟਨਾਕ੍ਰਮ ਕੀ ਕਰਵਟ ਲੈਂਦਾ ਹੈ, ਇਹ ਦੇਖਣਾ ਹੋਵੇਗਾ। ਹੁਣ ਗੱਲ ਕਰਦੇ ਹਾਂ ਗਾਜ਼ਾ ਦੇ ਸਬੰਧ ਵਿੱਚ ਟਰੰਪ ਦੀ ਭਭਕੀ ਦੇ ਸੰਦਰਭ ਵਿੱਚ।
ਜੰਗਬੰਦੀ ਦਾ ਸਿਹਰਾ ਟਰੰਪ ਨਾ ਲੈ ਜਾਵੇ। ਜੋ ਬਾਈਡਨ ਨੇ ਇਜ਼ਰਾਈਲ ਤੇ ਦਬਾਅ ਪਾ ਕੇ ਜੰਗਬੰਦੀ ਕਰਵਾ ਦਿੱਤੀ ਹੈ। ਇਸ ਦਾ ਪਹਿਲਾ ਪੜਾਅ 6 ਹਫ਼ਤੇ ਦਾ ਹੈ। ਇਸ ਵਿੱਚ ਹਮਾਸ ਇਜ਼ਰਾਈਲ ਦੇ 33 ਬੰਦੀ ਰਿਹਾਅ ਕਰੇਗਾ ਤੇ ਇਜ਼ਰਾਈਲ ਇੱਕ ਬੰਦੀ ਪਿੱਛੇ 50 ਫਲਸਤੀਨੀ ਬੰਦੀ ਰਿਹਾਅ ਕਰੇਗਾ। ਇਜ਼ਰਾਈਲ ਤਸੱਲੀਜਨਕ ਮਨੁੱਖੀ ਸਹਾਇਤਾ ਗਾਜ਼ਾ ਵਿੱਚ ਜਾਣ ਦੇਵੇਗਾ ਅਤੇ ਹੌਲੀ-ਹੌਲੀ ਫੌਜ ਦੀ ਵਾਪਸੀ ਸ਼ੁਰੂ ਹੋ ਜਾਵੇਗੀ। ਇਸ ਪੜਾਅ ਵਿੱਚ ਅਗਲੇ ਪੜਾਅ ਦੀ ਗੱਲਬਾਤ ਸ਼ੁਰੂ ਹੋਵੇਗੀ। ਤਿੰਨ ਪੜਾਵਾਂ ਵਿੱਚ ਪੂਰਨ ਜੰਗਬੰਦੀ ਅਤੇ ਸਥਾਈ ਅਮਨ ਕਾਇਮ ਕਰਨ ਦੀ ਗੱਲ ਕਹੀ ਗਈ ਹੈ। ਪਰ ਇਜ਼ਰਾਈਲ ਦੇ ਮੰਤਰੀ ਮੰਡਲ ਵਿੱਚ ਅੱਠ ਮੰਤਰੀਆਂ ਨੇ ਇਸ ਦਾ ਵਿਰੋਧ ਕੀਤਾ ਹੈ ਤੇ ਸੁਰੱਖਿਆ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ ਅਤੇ ਇੱਕ ਹੋਰ ਨੇ ਸਰਕਾਰ ਛੱਡਣ ਦੀ ਧਮਕੀ ਦੇ ਦਿੱਤੀ ਹੈ, ਜਿਨ੍ਹਾਂ ਨੂੰ ਸੰਤੁਸ਼ਟ ਕਰਨ ਲਈ ਨੇਤਨਯਾਹੂ ਨੇ ਪੱਛਮੀ ਕਿਨਾਰੇ ਉੱਪਰ ਹਮਲੇ ਤੇਜ਼ ਕਰ ਦਿੱਤੇ ਹਨ। ਇਸ ਜੰਗਬੰਦੀ ਦੇ ਸਿਰੇ ਚੜ੍ਹਨ ਦੀ ਸੰਭਾਵਨਾ ਕਾਫੀ ਮੱਧਮ ਹੈ, ਕਿਉਂਕਿ ਹਮਾਸ ਦਾ ਮੰਨਣਾ ਹੈ ਕਿ ਇਹਨਾਂ ਬੰਦੀਆਂ ਦੇ ਰਹਿੰਦੇ ਜੇਕਰ ਉਹ ਫਲਸਤੀਨ ਦੇਸ਼ ਨਹੀਂ ਬਣਵਾ ਲੈਂਦੇ, ਤਾਂ ਫਿਰ ਆਉਣ ਵਾਲੇ ਨਿਕਟ ਭਵਿੱਖ ਵਿੱਚ ਇਸ ਦੀ ਕੋਈ ਸੰਭਾਵਨਾ ਨਹੀਂ ਰਹੇਗੀ। ਦੂਸਰੇ ਪਾਸੇ ਇਜ਼ਰਾਈਲ ਹਾਕਮ ਸਮਝਦੇ ਹਨ ਕਿ ਜੇਕਰ ਹਮਾਸ ਖਤਮ ਨਹੀਂ ਹੁੰਦਾ, ਤਾਂ ਇਹ ਆਪਣੇ ਆਪ ਨੂੰ ਮੁੜ ਜਥੇਬੰਦ ਕਰ ਲਵੇਗਾ ਅਤੇ ਫਿਰ ਅਜਿੱਤ ਸ਼ਕਤੀ ਬਣ ਜਾਵੇਗਾ, ਜੋ ਜੰਗਬੰਦੀ ਦੌਰਾਨ ਹਮਾਸ ਅਤੇ ਹੋਰ ਜਥੇਬੰਦੀਆਂ ਦੇ ਲੜਾਕਿਆਂ ਦੇ ਸਾਹਮਣੇ ਆਉਣ ਅਤੇ ਲੋਕਾਂ ਵੱਲੋਂ ਇਹਨਾਂ ਪ੍ਰਤੀ ਪਿਆਰ ਦਰਸਾਉਣ ਤੋਂ ਨਿਸ਼ਚਿਤ ਵੀ ਹੈ। ਇਜ਼ਰਾਈਲ ਹਮਾਸ ਦਾ ਪੂਰਨ ਖਾਤਮਾ ਚਾਹੁੰਦਾ ਹੈ। ਦੋਹਾਂ ਧਿਰਾਂ ਦੇ ਮਕਸਦ ਅਤੇ ਇਰਾਦੇ ਇੱਕ ਦੂਸਰੇ ਨਾਲ ਬੁਨਿਆਦੀ ਤੌਰ ਤੇ ਟਕਰਾਵੇਂ ਹਨ। ਇਸ ਜੰਗਬੰਦੀ ਦੀ ਪੂਰੀ ਸਫਲਤਾ ਦੀ ਸੰਭਾਵਨਾ ਬਹੁਤ ਘੱਟ ਹੈ। ਪਰ ਫਲਸਤੀਨੀਆਂ ਪ੍ਰਤੀ ਟਰੰਪ ਅਤੇ ਉਸ ਦੇ ਅਹਿਲਕਾਰਾਂ ਦੇ ਇਰਾਦੇ ਬਹੁਤ ਖਤਰਨਾਕ ਹਨ। ਟਰੰਪ ਦਾ ਕਹਿਣਾ ਹੈ ਕਿ ਉਸ ਨੇ ਦੇਖਿਆ ਹੈ ਕਿ ਇਜ਼ਰਾਈਲ ਬਹੁਤ ਛੋਟਾ ਹੈ ਤੇ ਇਸ ਨੂੰ ਹੋਰ ਖੇਤਰ ਮਿਲਣਾ ਚਾਹੀਦਾ ਹੈ, ਜੋ ਨਿਸ਼ਚਿਤ ਤੌਰ ਤੇ ਫਲਸਤੀਨੀਆਂ ਨੂੰ ਇੱਥੋਂ ਉਜਾੜ ਕੇ ਹੀ ਮਿਲ ਸਕਦਾ ਹੈ। ਟਰੰਪ ਦੀ ਟੀਮ ਦੇ ਇੱਕ ਹੋਰ ਮਹੱਤਵਪੂਰਨ ਮੈਂਬਰ ਨੇ ਕਿਹਾ ਹੈ ਕਿ ਇਸ ਖੇਤਰ ਵਿੱਚ ਸਥਾਈ ਅਮਨ ਦਾ ਇੱਕ ਹੀ ਰਸਤਾ ਹੈ ਕਿ ਫਲਸਤੀਨੀਆਂ ਨੂੰ ਇੱਥੋਂ ਲਿਜਾ ਕੇ ਇੰਡੋਨੇਸ਼ੀਆ ਵਿੱਚ ਵਸਾ ਦਿੱਤਾ ਜਾਵੇ ਅਤੇ ਗਾਜ਼ਾ ਅਤੇ ਜਾਰਡਨ ਨਦੀ ਦੇ ਪੱਛਮੀ ਕਿਨਾਰੇ ਨੂੰ ਇਜ਼ਰਾਈਲ ਵਿੱਚ ਮਿਲਾ ਦਿੱਤਾ ਜਾਵੇ। ਟਰੰਪ ਵੱਲੋਂ ਸੰਯੁਕਤ ਰਾਸ਼ਟਰ ਵਿੱਚ ਅਮਰੀਕੀ ਪ੍ਰਤੀਨਿਧ ਐਲਿਸ ਸਟੈਫਨਿਕ ਨੂੰ ਸੈਨੇਟ ਵਿੱਚ ਜਦੋਂ ਸਵਾਲ ਕੀਤਾ ਗਿਆ ਕਿ ਉਹ ਫਲਸਤੀਨੀਆਂ ਦੇ ਸਵੈ ਨਿਰਣੇ ਦੇ ਅਧਿਕਾਰ ਨੂੰ ਮੰਨਦੀ ਹੈ, ਤਾਂ ਉਸਨੇ ਸਾਫ਼ ਇਨਕਾਰ ਕਰਦਿਆਂ ਕਿਹਾ ਕਿ ਉਹ ਅਜਿਹਾ ਬਿਲਕੁਲ ਨਹੀਂ ਮੰਨਦੀ। ਸਪਸ਼ਟ ਹੈ ਕਿ ਟਰੰਪ ਦਾ ਮਨਸੂਬਾ ਫਲਸਤੀਨੀਆਂ ਨੂੰ ਇੱਕ ਕੌਮ ਅਤੇ ਇੱਕ ਦੇਸ਼ ਵਜੋਂ ਖਤਮ ਕਰਨ ਦਾ ਹੈ। ਇਸ ਕਰਕੇ ਫਲਸਤੀਨੀਆਂ ਲਈ ਟਰੰਪ ਸ਼ਾਂਤੀ ਦੂਤ ਨਹੀਂ, ਬਲਕਿ ਯਮਦੂਤ ਹੈ।
ਟਰੰਪ ਅਤੇ ਕੈਨੇਡਾ, ਗ੍ਰੀਨਲੈਂਡ, ਬ੍ਰਿਕਸ ਅਤੇ ਮੈਕਸੀਕੋ ਬਾਰੇ ਬਿਆਨਾਂ ਦੀ ਹਕੀਕਤ ਇਹ ਨਹੀਂ ਕਿ ਬਹੁ-ਧਰੁਵੀ ਸੰਸਾਰ ਅੰਦਰ ਇਹ ਸਾਰੇ ਭੜਕਾਊ ਬਿਆਨ ਅਮਲਯੋਗ ਹਨ। ਹਕੀਕਤ ਇਹ ਹੈ ਕਿ ਅਮਰੀਕਾ ਆਪਣੇ ਅੰਦਰ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ। ਅਮਰੀਕਾ ਸਿਰ ਕਰਜ਼ਾ 36 ਖਰਬ ਡਾਲਰ ਨੂੰ ਪਾਰ ਕਰ ਚੁੱਕਿਆ ਹੈ। ਇਸ ਸਮੇਂ ਅਮਰੀਕਾ ਦੁਨੀਆ ਦਾ ਸਭ ਤੋਂ ਕਰਜ਼ਾਈ ਦੇਸ਼ ਹੈ। ਮਹਿੰਗਾਈ ਨੇ ਲੋਕਾਂ ਦੇ ਨੱਕ ਵਿੱਚ ਦਮ ਕਰ ਰੱਖਿਆ ਹੈ, ਜਿਸ ਦਾ ਗੁੱਸਾ ਲੋਕਾਂ ਨੇ ਬਾਈਡਨ ਨੂੰ ਹਰਾ ਕੇ ਕੱਢਿਆ ਹੈ। ਮਹਿੰਗਾਈ ਦਾ ਇਲਾਜ ਨਵ ਉਦਾਰਵਾਦੀ ਤਰੀਕੇ ਨਾਲ ਕਰਨ ਲਈ ਸਰਕਾਰ ਨੇ ਵਿਆਜ ਦਰਾਂ ਵਿੱਚ ਵਾਧਾ ਕੀਤਾ। ਇਸ ਕਦਮ ਨੇ ਲੋਕਾਂ ਦੀ ਖਰੀਦ ਸ਼ਕਤੀ ਅਤੇ ਨਿਵੇਸ਼ ਦੋਵਾਂ ਨੂੰ ਪ੍ਰਭਾਵਿਤ ਕੀਤਾ, ਜੋ ਅਮਰੀਕਾ ਨੂੰ ਮੰਦਵਾੜੇ ਵੱਲ ਲੈ ਗਿਆ। ਜਦੋਂ ਸੰਸਾਰ ਬਾਜ਼ਾਰ ਲਈ ਵੱਖ-ਵੱਖ ਸਾਮਰਾਜੀ ਸ਼ਕਤੀਆਂ ਵਿਚਕਾਰ ਖਹਿ ਤਿੱਖੀ ਹੋ ਰਹੀ ਹੈ, ਤਾਂ ਟਰੰਪ ਕੋਲ ਅਮਰੀਕਾ ਦੀਆਂ ਇਹਨਾਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ। ਉਸ ਨੇ ਅਮਰੀਕੀ ਆਰਥਿਕਤਾ ਐਲਨ ਮਸਕ, ਬੇਜ਼ੋਸ, ਜ਼ੁਕਰਬਰਗ ਅਤੇ ਹੋਰ ਮਾਲੀ ਸ਼ਹਿਨਸ਼ਾਹਾਂ ਨੂੰ ਸੌਂਪ ਦਿੱਤੀ ਹੈ, ਤਾਂ ਉਹ ਲੋਕਾਂ ਦਾ ਧਿਆਨ ਭਟਕਾਉਣ ਲਈ ਅਜਿਹੇ ਐਲਾਨ ਕਰ ਰਿਹਾ ਹੈ। ਪਰ ਕੁਝ ਬਣਦਾ ਸਰਦਾ ਨਾ ਦੇਖ ਉਹ ਕੋਈ ਮਾਅਰਕੇਬਾਜ਼ੀ ਕਰ ਵੀ ਸਕਦਾ ਹੈ। ਦੋਸਤੋ, ਤੁਹਾਡਾ ਲੇਖ ਨੂੰ ਪੂਰਾ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।